ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lok Awaz Sukhdev Singh. ਇਹ ਅੱਗੇ ਵੀ ਮੈਂ ਇਹਦੇ ਬਾਰੇ ਗੱਲਬਾਤ ਕੀਤੀ ਸੀ ਕਿ ਜੀਟੀ ਰੋਡ ਦੇ ਉੱਤੇ ਗੁੱਜਰਾਂ ਦੇ ਡੰਗਰਾਂ ਦਾ ਜਮਾਂਵਾੜਾ ਚੱਲਣਾ ਬਹੁਤ ਖਤਰਨਾਕ ਹੈ ਤੇ ਇਹਦੇ ਨਾਲ ਜਦੋਂ ਵੀ ਸੜਕ ਤੇ ਜਿੰਨੇ ਵੀ ਹਰ ਸਾਲ ਰੁੱਖ ਲਾਏ ਜਾਂਦੇ ਆ ਤੇ ਡੰਗਰ ਚਾਰਦੇ ਨੇ, ਤੇ ਇਹਦੇ ਨਾਲ ਹੀ ਸਾਰਾ ਡੰਗਰ ਜਿੰਨੇ ਵੀ ਮਰਜ਼ੀ ਰੁੱਖ ਲਾਈ ਜਾਣ, ਜਿੰਨੇ ਮਰਜ਼ੀ ਆ, ਇਹ ਇੱਕ ਤੇ ਮਿੱਧ ਦਿੰਦੇ ਆ, ਦੂਜਾ ਖਾ ਜਾਂਦੇ ਆ। ਤੇ ਇਸ ਕਰਕੇ ਕੋਈ ਵੀ ਇਹ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਬਣਦੇ ਨੇ। ਇਹ ਦਰਖਤਾਂ ਨੂੰ ਉੱਪਰ ਜਾਣ ਹੀ ਨਹੀਂ ਦਿੰਦੇ, ਥੱਲੇ ਹੀ ਮਿੱਧ ਕੇ ਥੱਲੇ ਹੀ ਖਾ ਪੀ ਜਾਂਦੇ ਨੇ ਸਾਰੇ। ਤੇ ਆਹ ਜਿਹੜੇ ਆਉਣ ਜਾਣ ਵਾਲੀ ਟ੍ਰੈਫਿਕ ਦਾ ਹਾਲ ਤੇ ਦੇਖ ਲਓ ਕਿੰਨਾ ਖਤਰਨਾਕ ਆ। ਤੇ ਮੇਰਾ ਖਿਆਲ ਆ ਜਦੋਂ ਕਿਸੇ ਪੁਲਿਸ ਅਧਿਕਾਰੀ ਜਾਂ ਕਿਸੇ ਉੱਚ ਅਧਿਕਾਰੀ ਦੇ ਰਸਤੇ ਤੇ ਜਾਣ ਦੇ ਉੱਤੇ, ਜੀਟੀ ਰੋਡ ਦੇ ਉੱਤੇ ਕਿਸੇ ਗੁੱਜਰਾਂ ਦੇ ਡੰਗਰਾਂ ਨਾਲ ਹਾਦਸਾ ਹੋਇਆ ਤੇ ਸ਼ਾਇਦ ਪ੍ਰਸ਼ਾਸਨ ਉਦਣ ਹੀ ਜਾਗੇਗਾ, ਜਾਂ ਕਿਸੇ ਮੰਤਰੀ ਦੀ ਗੱਡੀ ਨਾਲ ਟਕਰਾਇਆ, ਪ੍ਰਸ਼ਾਸਨ ਉਦਣ ਜਾਗੇਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਇਹ ਜ਼ਰੂਰੀ ਇਹਨਾਂ ਦਾ ਹੱਲ ਕੀਤਾ ਜਾਵੇ, ਇਹਨਾਂ ਨੂੰ ਸੜਕ ਤੋਂ ਰੋਕ ਲਾਈ ਜਾਵੇ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਉੱਤੇ ਜ਼ਰਾ ਸਖਤੀ ਵਰਤੀ ਜਾਵੇ। ਵਾਹਿਗੁਰੂ ਜੀ ਕਾ।